ਰਵੀ ਜੀ, ਕਿਵੇਂ ਦੇਖਦੇ ਹੋ ਜਿਵੇਂ ਇਹ ਤਹਿਸੀਲ ਰੋਡ ਤੇ ਜਾਮ ਲੱਗਦੇ ਨੇ ਤੇ ਕਿਵੇਂ ਮਸਲੇ ਹੱਲ ਹੋ ਸਕਦੇ ਨੇ, ਤੇ ਜਿਵੇਂ ਪ੍ਰਸ਼ਾਸਨ ਨੇ ਹੁਣ ਨਵੀਂ ਬਿਲਡਿੰਗ ਵੀ ਬਣਾਈ ਹੈ ਤੇ ਇਹਨੂੰ ਕਿਸ ਤਰ੍ਹਾਂ ਦੇ ਮਸਲੇ ਹੱਲ ਹੋ ਸਕਦੇ ਆ?
ਸਰ, ਇਸ ਤਰ੍ਹਾਂ ਹੈ ਜੀ, ਜਿਹੜੀ ਇਹ ਬਿਲਡਿੰਗ ਬਣਾਈ ਹੈ ਨਵੀਂ, ਜਾਂ ਤਾਂ ਇਹਨੂੰ ਉੱਥੇ ਸ਼ਿਫਟ ਕੀਤਾ ਜਾ ਸਕੇ ਤਾਂ।
ਕੰਪਲੇਂਟ ਸੈਂਟਰ ਨੂੰ।
ਹਾਂਜੀ, ਕੰਪਲੇਂਟ ਸੈਂਟਰ ਜਿਹੜਾ ਹੈ ਇੱਥੋਂ ਦੀ ਉੱਥੇ ਸ਼ਿਫਟ ਹੋ ਜੇ। ਇੱਕ ਜਿਹੜਾ ਹੈਗਾ ਰੋਡ ਖੁੱਲੇਗਾ, ਜਿਹੜੀ ਇੱਥੋਂ ਆਵਾਜਾਈ ਦੀ ਲੋਕਾਂ ਦੀ ਦਿੱਕਤ ਹੈ ਉਹ ਖਤਮ ਹੋਏਗੀ। 80% ਐਕਸੀਡੈਂਟ ਇੱਥੇ ਇਹਦੇ ਸਾਹਮਣੇ ਇਹਦੇ ਟੱਕਰ ਕਰਕੇ ਹੋ ਰਹੇ ਨੇ ਜੀ। ਅਗਲੇ ਨੂੰ ਟਰਨ ਦਾ ਨਹੀਂ ਪਤਾ ਲੱਗਦਾ, ਐਕਸੀਡੈਂਟ ਹੁੰਦਾ ਜੀ ਇੱਥੇ ਮੋੜ ਦੇ ਉੱਤੇ। ਨਾਲੇ ਬਾਜ਼ਾਰ ਖੁੱਲੇਗਾ ਜੀ, ਸੜਕ ਚੌੜੀ ਹੋਏਗੀ, ਸ਼ਹਿਰ ਦੀ ਕੁਝ ਵੈਲਿਊ ਵਧੇਗੀ, ਪਤਾ ਲੱਗੇਗਾ ਵੀ ਹਾਂ ਵੀ ਕੋਈ ਚੌਂਕ ਹੈਗਾ। ਇਸ ਕਰਕੇ ਇਹਨੂੰ ਜਲਦੀ ਜਿੰਨਾ ਹੋ ਸਕੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਕਰੇ, ਇਹਨੂੰ ਉੱਥੇ ਸ਼ਿਫਟ ਕਰੇ।
ਧੰਨਵਾਦ ਜੀ। ਹਾਂਜੀ,
ਹਾਂਜੀ, ਇੱਕ ਤਾਂ ਅਸੀਂ ਹੋਰ ਇਹਨਾਂ ਨੂੰ ਆਹ ਤਾਰ ਦਾ ਇਹਨਾਂ ਰੋਲ ਪਿਆ ਜੀ, ਬਿਲਕੁਲ ਸਾਡੀ ਦੁਕਾਨ ਦੇ ਅੱਗੇ ਪਿਆ, ਜਿਹਦੇ ਕਰਕੇ ਸਾਡੀ ਨਾ ਤਾਂ ਕੋਈ ਗੱਡੀ ਖੜ ਸਕੇ ਉਰੇ ਪਾਰਕਿੰਗ ਦੇ ਵਿੱਚ ਆ ਕੇ, ਨਾ ਕੋਈ ਸਕੂਟਰ ਮੋਟਰਸਾਈਕਲ। ਸਾਡੇ ਪੌੜੀਆਂ ਦਾ ਰਸਤਾ ਹੀ ਉੱਪਰ ਜਾਣ ਦਾ ਇੰਨਾ ਕੁ ਹੈ, ਸਿਰਫ 3 ਫੁੱਟ, ਜਿਹਦੇ ਕਰਕੇ ਇਹੀ ਸਾਡੇ ਪੌੜੀਆਂ ਨਹੀਂ ਦਿਖਦੀਆਂ। ਇਸ ਮਸਲੇ ਨੂੰ ਖਤਮ ਕਰਕੇ ਇੱਕ ਪਾਸੇ ਜਦੋਂ ਖੁੱਲੀ ਜਗ੍ਹਾ ਹੈਗੀ, ਉੱਥੇ ਕਿਉਂ ਨਹੀਂ ਸ਼ਿਫਟ ਕਰਦੀ ਪ੍ਰਸ਼ਾਸਨ ਇਹਨੂੰ?
ਇਹ ਤੁਸੀਂ ਅਧਿਕਾਰੀਆਂ ਨੂੰ ਕਿਹਾ ਕਿ ਵੀ ਸਾਡੇ ਅੱਗੇ ਖੜਿਆ ਕਿ ਵੀ,
ਕਿਹਾ ਜੀ ਅਧਿਕਾਰੀਆਂ ਨੂੰ, ਅਧਿਕਾਰੀ ਤਾਂ ਕਹਿੰਦੇ ਨੇ ਜੀ ਜਾਂ ਤਾਂ ਮਸ਼ੀਨਾਂ ਆਉਣਗੀਆਂ ਅਸੀਂ ਤਾਂ ਚੱਕਾਂਗੇ, ਸਾਡੇ ਰੋਡਾਂ ਵਾਲਾ ਕੰਮ ਤਾਂ ਹੈ ਨਹੀਂ ਇਹ। ਉਹ ਤਾਂ ਸਾਫ਼ ਜਵਾਬ ਦੇ ਦਿੰਦੇ ਨੇ ਜੀ। ਸਾਨੂੰ ਮਹਿੰਗੇ ਮੁੱਲ ਦੇ ਕਿਰਾਏ ਭਰਨੇ ਪੈ ਰਹੇ ਨੇ ਜੀ, 22-22 ਹਜ਼ਾਰ ਰੁਪਏ ਅਸੀਂ ਦੁਕਾਨਾਂ ਦੇ ਉੱਪਰ ਕਿਰਾਇਆ ਰੈਂਟ ਦੇ ਰਹੇ ਹਾਂ ਜੀ।
ਯਾਨੀ ਤੁਸੀਂ ਜਿਹੜਾ ਇਹਦੇ ਨਾਲ ਦੁਕਾਨ ਕਿਰਾਏ ਤੇ ਲਈ ਹੋਈ ਹੈ, 22,000 ਰੁਪਏ ਉਹਦਾ ਕਿਰਾਇਆ ਹੈ, ਕਿ ਵੀ ਜਿਵੇਂ ਇਹ ਮੰਦੀ ਦਾ ਅੱਜ ਕੱਲ੍ਹ ਦਾ ਜਿਹੜਾ ਦੌਰ ਹੈ ਕਿ ਵੀ ਬਹੁਤ ਔਖਾ ਹੈ ਕਿਰਾਏ ਕੱਢਣੇ ਵੀ,
ਹਾਂਜੀ ਸਰ, 22,000 ਰੁਪਏ ਕਿਰਾਇਆ ਬਹੁਤ ਔਖਾ। ਤਾਂ ਹੀ ਕਹਿੰਦੇ ਸਰ, ਸਾਨੂੰ ਕੋਈ ਦਿੱਕਤਾਂ ਦਾ ਬਹੁਤ ਸਾਹਮਣਾ ਕਰਨਾ ਪੈ ਰਿਹਾ ਜੀ। ਇਹਨੂੰ ਚੁਕਾਇਆ ਜਾਵੇ ਅੱਗੋਂ। ਇੱਕ ਤਾਂ ਇੱਕ ਹੋ ਸਕੇ ਤਾਂ ਪ੍ਰਸ਼ਾਸਨ ਨਿਗਾਹ ਕਰੇ ਜੀ, ਇਹਨੂੰ ਉੱਧਰ ਸ਼ਿਫਟ ਕਰੇ ਜੀ ਬਿਲਡਿੰਗ ਨੂੰ, ਕੰਪਲੇਂਟ ਸੈਂਟਰ।
ਕਿ ਵੀ ਇਹ ਕੰਪਲੇਂਟ ਸੈਂਟਰ ਨੂੰ ਨਵੀਂ ਜਿਹੜੀ ਬਿਲਡਿੰਗ ਬਣੀ ਹੈ ਉਹਦੇ 'ਚ ਸ਼ਿਫਟ ਕੀਤਾ ਜਾਵੇ।
ਹਾਂਜੀ, ਨਵੀਂ ਬਿਲਡਿੰਗ ਉਹਦੇ ਸ਼ਿਫਟ ਕਰੇ ਜੀ। ਹਾਂਜੀ।
ਧੰਨਵਾਦ ਜੀ, ਤੁਹਾਡੀ ਅਸੀਂ ਆਵਾਜ਼ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜੀ, ਤੁਹਾਡਾ ਨਾਮ,
बॉबी मोमोज।
ਕੀ ਕਹਿਣਾ ਚਾਹੁੰਦੇ ਹੋ
ये सेंटर हटना चाहिए, जाम खुलना चाहिए।
ਕਿ ਵੀ ਜਿਹੜਾ ਇਹ ਸੈਂਟਰ ਹਟ ਜਾਏਗਾ ਤਾਂ ਇਸ ਨਾਲ ਜਾਮ ਵੀ ਜਿਹੜੇ ਲੱਗਦੇ ਉਹ ਨਹੀਂ ਲੱਗਣਗੇ?
लगेगा नहीं।
ਠੀਕ ਹੈ ਜੀ। ਸਮਾਣਾ ਸ਼ਹਿਰ ਦਾ ਕੰਪਲੇਂਟ ਸੈਂਟਰ, ਜਿਸ ਦੇ ਨਾਲ ਉਸ ਦੀ ਆੜ ਦੇ ਵਿੱਚ ਸੜਕ ਤੇ ਖੜਦੀਆਂ ਨੇ ਰੇਹੜੀਆਂ ਤੇ ਖਾਣ ਪੀਣ ਵਾਲੇ ਵੀ ਸੜਕ ਤੇ ਆਪਣੀਆਂ ਗੱਡੀਆਂ ਖੜਾ ਦਿੰਦੇ ਨੇ ਤੇ ਆਵਾਜਾਈ ਦੇ ਵਿੱਚ ਲੰਬੇ ਸਮੇਂ ਤੋਂ ਵਿਘਨ ਪੈ ਰਿਹਾ ਹੈ। ਕਈ ਵਾਰ ਪ੍ਰਸ਼ਾਸਨ ਨੇ ਇਹਨਾਂ ਨੂੰ ਕਿਹਾ, ਪਰ ਦੇਖ ਸਕਦੇ ਹੋ ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਨੇ ਸੜਕ ਦੇ ਉੱਤੇ ਖੜੀਆਂ ਨੇ ਤੇ ਖਾਣ ਪੀਣ ਵਾਲੇ ਵੀ ਫਿਰ ਆਪਣੇ ਵਹੀਕਲ ਨੇ ਉੱਥੇ ਹੀ ਖੜਾਉਂਦੇ ਨੇ ਤੇ ਉਹਦੇ ਤੇ ਖੜ ਕੇ ਹੀ ਆਪਣਾ ਜੋ ਉਹਨਾਂ ਨੇ ਖਾਣਾ ਪੀਣਾ ਹੁੰਦਾ ਉਹਦੇ ਤੇ ਹੀ ਖੜ ਕੇ ਖਾਂਦੇ ਪੀਂਦੇ ਨੇ। ਤੇ ਕੰਪਲੇਂਟ ਸੈਂਟਰ ਦੇ ਵਿੱਚ ਕੋਈ ਕੰਪਲੇਂਟ ਤਾਂ ਨਹੀਂ ਲਿਖੀ ਜਾਂਦੀ, ਆਨਲਾਈਨ ਹੀ ਲਿਖੀਆਂ ਜਾਂਦੀਆਂ ਨੇ। ਸਿਰਫ ਤੇ ਸਿਰਫ ਇਹਦੇ ਅੰਦਰ ਇੱਕ ਬੈਠਣ ਦਾ ਜਰੀਆ ਬਣਿਆ ਹੋਇਆ ਹੈ ਕਿ ਵੀ ਇੱਥੇ ਕੁਝ ਮੁਲਾਜ਼ਮਾਂ ਨੇ ਕੈਮਰੇ ਅੱਗੇ ਨਾ ਆਉਣ ਤੇ ਕਿਹਾ ਕਿ ਵੀ ਅਸੀਂ ਸਿਰਫ ਇੱਥੇ ਬਹਿੰਦੇ ਹਾਂ, ਸ਼ਹਿਰ ਦੇ ਵਿਚਕਾਰ ਹੈ। ਜੇ ਪ੍ਰਸ਼ਾਸਨ ਚਾਹੇ ਤਾਂ ਜਿਹੜਾ ਨਵਾਂ ਕੰਪਲੇਂਟ ਸੈਂਟਰ ਤਿਆਰ ਕੀਤਾ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਨਵਾਂ ਕੰਪਲੇਂਟ ਸੈਂਟਰ ਇਹ ਹੈ ਜੀ ਉਹ ਨਵਾਂ ਕੰਪਲੇਂਟ ਸੈਂਟਰ। ਜੇ ਇਸ ਨੂੰ ਤਿਆਰ ਕਰ ਦੇਣ ਤਾਂ, ਜੇ ਇਸ ਨੂੰ ਤਿਆਰ ਕੀਤਾ ਜਾਵੇ ਤਾਂ ਕਈ ਮੁਸ਼ਕਲਾਂ ਹੱਲ ਹੋ ਸਕਦੀਆਂ ਨੇ। ਇੱਕ ਤਾਂ ਜਿਹੜਾ ਇੱਥੇ ਜਾਮ ਲੱਗਦੇ ਨੇ, ਉਹ ਜਾਮ ਵੀ ਹਟਣਗੇ, ਜਾਮ ਵੀ ਹਟਣਗੇ। ਤੇ ਅਧਿਕਾਰੀਆਂ ਨੇ ਕਿਹਾ ਸਾਨੂੰ ਤਾਂ ਬੈਠਣ ਵਾਸਤੇ ਵਧੀਆ ਕੋਈ ਜਗ੍ਹਾ ਚਾਹੀਦੀ ਹੈ ਜਿੱਥੇ ਅਸੀਂ ਬੈਠ ਕੇ, ਸ਼ਹਿਰ ਦੇ ਵਿਚਕਾਰ ਦੇ ਵਿੱਚ ਇਹ ਕੰਪਲੇਂਟ ਸੈਂਟਰ ਹੈ ਤੇ ਉੱਥੇ ਬੈਠ ਕੇ ਅਸੀਂ ਜਿਹੜੀਆਂ ਲੋਕਾਂ ਦੀਆਂ ਕੰਪਲੇਂਟਾਂ ਨੇ ਉਹਨਾਂ ਦਾ ਮਸਲਾ ਹੱਲ ਕਰ ਲਈਏ। ਪਰ ਇੱਥੇ ਨਾ ਤਾਂ ਕੋਈ ਕੰਪਲੇਂਟਾਂ ਲਿਖੀਆਂ ਜਾਂਦੀਆਂ ਨੇ ਤੇ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਜ਼ਿਆਦਾ ਰਿਹਾ ਤੇ ਕਈ ਵਾਰੀ ਇੱਥੇ ਨਾਅਰੇਬਾਜ਼ੀ ਵੀ ਹੋਈ ਹੈ ਇਹਨੂੰ ਲੈ ਕੇ। ਤੇ ਜੇ ਇਹਦੀ ਹਾਲਤ ਵੱਲ ਨਿਗਾਹ ਮਾਰੀ ਜਾਵੇ ਤਾਂ ਇਹਦੀ ਹਾਲਤ ਦੇਖ ਸਕਦੇ ਹੋ। ਇਹ ਇਹਦੇ ਉੱਤੇ ਫਲੈਕਸ ਬੋਰਡ ਲਾਏ ਜਾਂਦੇ ਨੇ ਕਿ ਵੀ ਕੋਈ ਧੁੱਪ ਧੁੱਪ ਨਾ ਆਵੇ। ਤੇ ਇਹਦੀਆਂ ਜੀ ਜੇ ਛੱਤਾਂ ਦੀ ਗੱਲ ਕੀਤੀ ਜਾਵੇ, ਤੁਹਾਨੂੰ ਛੱਤਾਂ ਵੀ ਦਿਖਾ ਦਿੰਨੇ ਆ ਇਹਦੀਆਂ। ਕਈ ਬਾਲੇ ਖੰਡਰ ਹੋਣ ਦੀ ਕਗਾਰ ਤੇ ਨੇ ਤੇ ਹੁਣ ਕੋਈ ਮੁਲਾਜ਼ਮ ਤਾਂ ਅੰਦਰ ਹੈ ਨਹੀਂ, ਦੇਖ ਸਕਦੇ ਹੋ। ਇਹਦੀਆਂ ਕਈ ਬਾਲੇ ਜਿਹੜੇ ਨੇ ਜਮੀ ਟੁੱਟਣ ਦੀ ਕਗਾਰ ਤੇ ਨੇ। ਇਹ ਜਿਹੜਾ ਕੰਪਲੇਂਟ ਸੈਂਟਰ ਹੈ, ਬਾਲੇ ਵੀ ਦੇਖ ਰਹੇ ਹੋ, ਇਹਦੇ ਕਈ ਬਾਲੇ ਜੜ੍ਹਾਂ ਦੇ ਵਿੱਚੋਂ ਕਮਜ਼ੋਰ ਹੋ ਚੁੱਕੇ ਨੇ। ਇਹ ਨਾ ਹੋਵੇ ਕੋਈ ਨੁਕਸਾਨ ਹੋ ਜੇ, ਕਿਸੇ ਜਾਨੀ ਮਾਲੀ ਨੁਕਸਾਨ ਹੋ ਜੇ। ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਚਾਹੀਦਾ ਇਸ ਵੱਲ ਧਿਆਨ ਦਿੱਤਾ ਜਾਵੇ ਤੇ ਜੇ ਇਹਨੂੰ ਸਾਈਡ ਤੇ ਇੱਕ ਪਾਸੇ ਜੇ ਇਹਨੂੰ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਜਿਵੇਂ ਪ੍ਰਸ਼ਾਸਨ ਨੂੰ ਠੀਕ ਲੱਗੇ, ਜੇ ਇੱਥੋਂ ਇਹ ਕੰਪਲੇਂਟ ਸੈਂਟਰ ਹਟ ਕੇ ਇੱਥੇ ਨਵੀਂ ਥਾਂ ਤੇ ਖੁੱਲ ਜਾਵੇ ਤਾਂ ਕਈ ਪਰੇਸ਼ਾਨੀਆਂ ਦਾ ਮਸਲਾ ਹੱਲ ਹੋ ਸਕਦਾ। ਇੱਕ ਤਾਂ ਇਹ ਰੋਡ ਵੀ ਖੁੱਲਾ ਹੋ ਜਾਵੇਗਾ, ਇਹ ਰੋਡ ਵੀ ਖੁੱਲਾ ਹੋ ਜਾਵੇਗਾ। ਤੇ ਜੇ ਗੱਲ ਕਰੀਏ ਜੇ ਇਸ ਨੂੰ ਜਿਵੇਂ ਹੁਣ ਸਮਾਣਾ ਤਹਿਸੀਲ ਦੇ ਵਿੱਚ ਜਿਹੜੀ ਇੱਥੇ ਇੱਕ ਟ੍ਰੈਫਿਕ ਦੀ ਸਮੱਸਿਆ, ਉਹ ਟ੍ਰੈਫਿਕ ਦੀ ਸਮੱਸਿਆ ਦਾ ਵੀ ਹੱਲ ਹੋ ਸਕਦਾ ਹੈ। ਤੇ ਸਾਨੂੰ ਸ਼ਹਿਰ ਵਾਸੀਆਂ ਨੇ ਕਈਆਂ ਨੇ ਕਿਹਾ ਜਿਵੇਂ ਹੁਣ ਨਵੀਂ ਤਹਿਸੀਲ ਦਾ ਕੰਮ ਹੋ ਰਿਹਾ ਹੈ, ਜੇ ਤਹਿਸੀਲ ਦੇ ਅੰਦਰ ਹੀ ਕੋਈ ਇਹਨੂੰ ਕੰਪਲੇਂਟ ਸੈਂਟਰ ਨੂੰ ਥਾਂ ਦਿੱਤੀ ਜਾਵੇ ਤਾਂ ਵੀ ਬਹੁਤ ਵਧੀਆ ਗੱਲ ਹੈ। ਕਹਿਣ ਦਾ ਮਤਲਬ ਜਿਵੇਂ ਗੇਟ ਦੇ ਨਾਲ ਹੀ ਦੇਖ ਸਕਦੇ ਹੋ ਜਿੱਥੇ ਇਹ ਬੋਰਡ ਲੱਗਿਆ ਹੋਇਆ, ਫਲੈਕਸ ਲੱਗਿਆ ਹੋਇਆ ਹੈ, ਇਹਦੇ ਇੱਕ ਸਾਈਡ ਤੇ ਹੀ ਬਸ ਇੱਕ ਕਮਰਾ ਹੀ ਬਣਾ ਕੇ ਦੇਣਾ ਜਿਵੇਂ ਆਹ ਬਣਿਆ ਹੋਇਆ ਹੈ। ਤੇ ਕਈ ਤਰ੍ਹਾਂ ਦੀ ਇੱਧਰਲੇ ਪਾਸੇ ਵੀ ਸੜਕ ਦੇ ਕਿਨਾਰੇ ਤੇ ਹੀ ਰੇਹੜੀਆਂ ਖੜਦੀਆਂ ਨੇ ਤੇ ਖਾਣ ਪੀਣ ਵਾਲੇ ਵੀ ਜਿਹੜੇ ਆਉਂਦੇ ਆ ਉਹ ਵੀ ਆਪਣੀਆਂ ਗੱਡੀਆਂ ਸੜਕ ਤੇ ਹੀ ਪਾਰਕ ਕਰਦੇ ਨੇ। ਤੇ ਦੂਰ ਦੂਰ ਤੱਕ ਦੇਖ ਸਕਦੇ ਹੋ, ਦੂਰ ਦੂਰ ਤੱਕ ਪਰੇਸ਼ਾਨੀਆਂ ਨਾਲ ਸਾਹਮਣਾ ਇਹੀ ਕਰਨਾ ਪੈ ਰਿਹਾ ਕਿ ਵੀ ਸਮੇਂ ਦੇ ਹਿਸਾਬ ਨਾਲ ਜਦੋਂ ਇਹ ਕੰਪਲੇਂਟ ਸੈਂਟਰ ਬਣਿਆ ਸੀ ਉਦੋਂ ਇੰਨੀ ਵਹੀਕਲ ਵੀ ਨਹੀਂ ਸੀਗੇ, ਉਦੋਂ ਇੰਨਾ ਵਹੀਕਲ ਵੀ ਨਹੀਂ ਸੀ ਤੇ ਸਮੇਂ ਦੇ ਹਿਸਾਬ ਨਾਲ ਵਹੀਕਲ ਵੱਧ ਗਏ। ਤੇ ਹੁਣ ਆਵਾਜਾਈ ਦੇ ਵਿੱਚ ਵਿਘਨ ਬਹੁਤ ਪੈਂਦਾ ਹੈ। ਦੇਖ ਸਕਦੇ ਹੋ ਸੜਕ ਦੇ ਕਿਨਾਰੇ ਤੇ ਗੱਡੀਆਂ ਖੜਨ ਨਾਲ ਆਉਣ ਜਾਣ ਵਾਲੇ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਇਹ ਉਹੀ ਸਮਝ ਸਕਦਾ ਜਦੋਂ ਜਾਮ ਦੇ ਵਿੱਚ ਫਸੇ ਹੁੰਨੇ ਆ। ਜਦੋਂ ਜਾਮ ਦੇ ਵਿੱਚ ਫਸੇ ਹੁੰਨੇ ਆ, ਆਪਾਂ ਇੱਕ ਦੂਜੇ ਨੂੰ ਕੋਸਦੇ ਜ਼ਰੂਰ ਆ, ਪਰ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਮਸਲੇ ਦਾ ਹੱਲ ਵੀ ਤੁਹਾਨੂੰ ਦਿਖਾ ਰਹੇ ਆ ਕਿ ਵੀ ਇਸ ਰੋਡ ਦੇ ਉੱਤੋਂ ਜੇ ਕਿਤੇ ਇਹ ਰੋਡ ਖੋਲ੍ਹਣਾ ਹੈ, ਰੋਲ ਖੋਲ੍ਹਿਆ ਜਾਵੇ ਤਾਂ ਕਈ ਤਰ੍ਹਾਂ ਦੇ ਮਸਲੇ ਹੱਲ ਹੋ ਸਕਦੇ ਨੇ। ਕਈ ਤਰ੍ਹਾਂ ਦੇ ਮਸਲੇ ਹੱਲ ਹੋ ਸਕਦੇ ਨੇ। ਜੇ ਇੱਕੋ ਹੀ ਗੱਲ ਹੈ ਕਿ ਵੀ ਜੇ ਕੰਪਲੇਂਟ ਸੈਂਟਰ ਹਟ ਗਿਆ, ਇੱਥੋਂ ਰੇਹੜੀਆਂ ਵੀ ਹਟ ਜਾਣਗੀਆਂ। ਜੇ ਕੰਪਲੇਂਟ ਸੈਂਟਰ, ਸਾਡਾ ਮਕਸਦ ਇਹ ਨਹੀਂ ਹੈ ਕਿ ਵੀ ਕੰਪਲੇਂਟ ਸੈਂਟਰ ਨੂੰ ਇੱਥੋਂ ਹੋਰ ਥਾਂ ਤੇ ਸ਼ਿਫਟ ਕੀਤਾ ਜਾਵੇ, ਇਹਨੂੰ ਹੋਰ ਥਾਂ ਤੇ ਸ਼ਿਫਟ ਕੀਤਾ ਜਾਵੇ। ਇੱਕ ਜਿਹੜਾ ਇਹਦੇ ਕਿਨਾਰੇ ਜਿਹੇ ਨੇ ਤੇ ਪਹਿਲਾਂ ਵੀ ਕਈ ਵਾਰ ਇਸ ਨੂੰ ਸਾਈਡਾਂ ਸੂਡਾਂ ਗੱਡੀ ਵਾਲੇ ਮਾਰ ਗਏ ਸੀਗੇ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਦਾ ਵਿਸ਼ਾ ਰਿਹਾ ਸੀਗਾ ਕਿ ਵੀ ਗੱਡੀ ਵਾਲਾ ਭੰਨ ਗਿਆ ਜਾਂ ਉਹ ਭੰਨ ਗਿਆ। ਕਹਿਣ ਦਾ ਮਤਲਬ ਹੈ ਕਿ ਵੀ ਜੇ ਹੁਣ ਇਸ ਨੂੰ ਹੋਰ ਕੋਈ ਢੁਕਵੀਂ ਥਾਂ ਦਿੱਤੀ ਜਾਵੇ ਜਿੱਥੇ ਕੋਈ ਜਾਮ ਵੀ ਨਹੀਂ ਲੱਗੇਗਾ। ਤੇ ਕਈ ਸ਼ਹਿਰ ਵਾਸੀਆਂ ਨੇ ਸਾਨੂੰ ਕਿਹਾ ਤੇ ਅਸੀਂ ਇਹ ਆਵਾਜ਼ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਪਹੁੰਚਾ ਰਹੇ ਹਾਂ। ਤੇ ਕੰਪਲੇਂਟ ਸੈਂਟਰ ਦੇ ਨਾਲ ਦੇਖ ਸਕਦੇ ਹੋ ਕਿਵੇਂ ਕਬਜ਼ੇ ਵੀ ਹੋਏ ਹੋਏ ਨੇ। ਤੇ ਜੇ ਇਹਨੂੰ ਨਵੀਂ ਥਾਂ ਤੇ ਸ਼ਿਫਟ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਜਿਹੜਾ ਇੱਥੇ ਬਣਿਆ ਹੋਇਆ ਹੈ, ਇੱਕ ਤਾਂ ਇੱਥੇ ਪਾਰਕਿੰਗ ਵੀ ਖੁੱਲ੍ਹੀ ਹੈ, ਜਿਵੇਂ ਮਰਜ਼ੀ ਕੋਈ ਇੱਥੇ ਆਉਂਦਾ ਜਾਂਦਾ ਹੈ ਤਾਂ ਪਾਰਕ ਦੇ ਵਿੱਚ ਹੀ ਆਪਣੇ ਗੱਡੀਆਂ ਮੋਟਰਸਾਈਕਲ ਪਾਰਕ ਕਰ ਸਕਦਾ ਹੈ। ਤੇ ਦੇਖਿਆ ਜਾਵੇ ਤਾਂ ਕਈ ਮੁਸ਼ਕਲਾਂ ਦਾ ਹੱਲ ਹੋਣਗੇ, ਇਹ ਰੋਡ ਵੀ ਖੁੱਲ੍ਹ ਜਾਏਗਾ। ਦੇਖ ਸਕਦੇ ਹੋ ਇੱਧਰਲੇ ਪਾਸੇ ਵੀ ਪੌੜੀਆਂ ਲੱਗੀਆਂ ਹੋਈਆਂ ਨੇ, ਕਬਜ਼ੇ ਕੀਤੇ ਹੋਏ ਨੇ। ਤੇ ਕਈ ਤਰ੍ਹਾਂ ਦੀਆਂ ਪ੍ਰਸ਼ਾਸਨ ਜਿਹੜੀਆਂ ਕਿ ਵੀ ਮੁਸ਼ਕਲਾਂ ਨੇ ਆਉਣ ਜਾਣ ਵਾਲੇ ਲੋਕਾਂ ਨੂੰ ਜਿਹੜੀਆਂ ਨੇ ਕਿ ਵੀ ਇਹ ਮੁਸ਼ਕਲਾਂ ਦਾ ਹੱਲ ਵੀ ਹੋ ਜਾਏਗਾ। ਬਾਕੀ ਪ੍ਰਸ਼ਾਸਨ ਦੇ ਅਧਿਕਾਰੀ ਬਹੁਤ ਸੂਝਵਾਨ ਨੇ। ਸਾਨੂੰ ਸ਼ਹਿਰ ਵਾਸੀਆਂ ਨੇ ਕਿਹਾ ਸੀ, ਅਸੀਂ ਸ਼ਹਿਰ ਵਾਸੀਆਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਈ ਕਿ ਵੀ ਬਹੁਤ ਮੁਸ਼ਕਲਾਂ ਦੇ ਹੱਲ ਹੋ ਜਾਣਗੇ। ਜਿਹੜੇ ਕੰਪਲੇਂਟ ਸੈਂਟਰ ਦੀ ਆੜ ਦੇ ਵਿੱਚ ਦੇਖ ਸਕਦੇ ਹੋ ਕਿ ਵੀ ਰੇਹੜੀਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ। ਫਿਰ ਅਸੀਂ ਦੁਬਾਰਾ ਰਿਪੀਟ ਕਰਦੇ ਹਾਂ ਕਿ ਸਾਡਾ ਮਕਸਦ ਕਿਸੇ ਦੇ ਕਾਰੋਬਾਰ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਜਿਹੜੇ ਜਾਮ ਲੱਗਦੇ ਨੇ ਦੁਪਹਿਰ ਦੇ ਸਮੇਂ, ਹੁਣ ਤਾਂ ਗਰਮੀਆਂ ਨੇ, ਛੁੱਟੀਆਂ ਨੇ ਸਕੂਲ ਦੀਆਂ ਬੱਚਿਆਂ ਨੂੰ, ਤੇ ਜਦੋਂ ਇੱਥੇ ਬੱਸਾਂ ਤੇ ਹੋਰ ਵਹੀਕਲ ਜਾਮ ਦੇ ਵਿੱਚ ਖੜ੍ਹਦੇ ਨੇ, ਦੇਖ ਸਕਦੇ ਹੋ ਉਹਨਾਂ ਬੱਚਿਆਂ ਨੂੰ ਗਰਮੀ ਦੇ ਵਿੱਚ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਉਹ ਕਿਸੇ ਤੋਂ ਭੁੱਲਿਆ ਨਹੀਂ ਹੈ ਤੇ ਰੋਜ਼ ਹੀ ਪੋਸਟਾਂ ਵੀ ਪੈਂਦੀਆਂ ਨੇ, ਤਹਿਸੀਲ ਰੋਡ ਤੇ ਜਾਮ ਲੱਗਦੇ ਨੇ, ਤਹਿਸੀਲ ਰੋਡ ਤੇ ਇਹ ਹੋ ਰਿਹਾ, ਉਹ ਹੋ ਰਿਹਾ, ਉਹ ਆਪਾਂ ਹਮੇਸ਼ਾ ਦੇਖਦੇ ਹੀ ਰਹਿੰਦੇ ਹਾਂ। ਤੇ ਸਾਨੂੰ ਸ਼ਹਿਰ ਵਾਸੀਆਂ ਨੇ ਕਿਹਾ ਕਿ ਵੀ ਤੁਸੀਂ ਇਹ ਆਵਾਜ਼ ਚੱਕੋ ਤੇ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਓ। ਬਾਕੀ ਪ੍ਰਸ਼ਾਸਨ ਦੇ, ਨਗਰ ਕੌਂਸਲ ਦੇ ਅਧਿਕਾਰੀ ਬੜੇ ਸੂਝਵਾਨ ਨੇ ਤੇ ਜਿਵੇਂ ਉਹਨਾਂ ਨੂੰ ਠੀਕ ਲੱਗਦਾ, ਦੇਖ ਸਕਦੇ ਹੋ ਸੜਕ ਦੇ ਕਿਨਾਰਿਆਂ ਤੇ ਹੀ ਜਿਵੇਂ ਰੇਹੜੀਆਂ ਲੱਗੀਆਂ ਹੋਈਆਂ ਨੇ ਤੇ ਖਾਣ ਪੀਣ ਵਾਲੇ ਵੀ ਫਿਰ ਉੱਥੇ ਹੀ ਖੜਾਉਂਦੇ ਨੇ, ਜਿੱਥੇ ਇੱਕ ਖੜ੍ਹ ਜਾਂਦਾ ਰੇਹੜੀ ਵਾਲਾ ਤਾਂ ਫਿਰ ਉਹਦੇ ਨਾਲ ਚਾਰ ਹੋਰ ਖੜ੍ਹ ਜਾਂਦੇ ਨੇ। ਤੇ ਦੇਖਿਆ ਜਾਵੇ ਤਾਂ ਫਿਰ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਹੈ, ਉਹ ਆਉਣ ਜਾਣ ਵਾਲੇ ਲੋਕਾਂ ਨੂੰ ਕਰਨਾ ਪੈਂਦਾ ਹੈ।
ਜਦੋਂ ਰੋਡ ਦੇ ਉੱਤੇ ਗੱਡੀਆਂ ਦੇ ਜਾਮ ਲੱਗਦੇ ਨੇ, ਉਹ ਜਾਮ ਨਾਲ ਦੇਖ ਸਕਦੇ ਹੋ ਕਿ ਬੜੀ ਦੂਰ ਦੂਰ ਤੱਕ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੀਆਂ ਸੜਕ ਤੇ ਰੇਹੜੀਆਂ ਖੜਦੀਆਂ ਨੇ ਤੇ ਖਾਣ ਪੀਣ ਵਾਲੇ ਵੀ ਫਿਰ ਖੜਦੇ ਹੀ ਨੇ ਨਾਲ ਉਹਨਾਂ ਦੇ ਆਪਣੇ ਵਹੀਕਲ ਦੇ ਜਿਹੜੇ ਤੇ ਆਉਂਦੇ ਨੇ। ਇਹ ਤਾਂ ਹੈ ਨਹੀਂ ਕਿ ਵੀ ਆਪਣੇ ਵਹੀਕਲ ਸਾਈਡ ਤੇ ਖੜਾ ਕੇ ਖਾਂਦੇ ਪੀਂਦੇ ਨੇ ਜੋ ਵੀ ਜਿਹਨੇ ਖਾਣਾ ਪੀਣਾ ਹੁੰਦਾ। ਤੇ ਮੇਨ ਹੈ ਕਿ ਵੀ ਕੰਪਲੇਂਟ ਸੈਂਟਰ ਦੀ ਆੜ ਦੇ ਵਿੱਚ ਹੀ ਇਹਨਾਂ ਨੇ ਜਿਹੜੇ ਨੇ ਰੇਹੜੀਆਂ ਲਾਈਆਂ ਹੋਈਆਂ ਨੇ ਤੇ ਇੱਥੇ ਹੀ ਜਾਮ ਲੱਗਦੇ ਨੇ। ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਚਾਹੀਦਾ ਇਸ ਵੱਲ ਗੌਰ ਕਰਨ। ਸਾਡਾ ਮਕਸਦ ਇਹ ਨਹੀਂ ਹੈ ਕਿਸੇ ਦੇ ਕਾਰੋਬਾਰ ਨੂੰ ਠੱਪ ਕਰਨਾ ਜਾਂ ਕਿਸੇ ਨੂੰ ਠੇਸ ਪਹੁੰਚਾਉਣਾ, ਕਿਸੇ ਦੇ ਕਾਰੋਬਾਰ ਨੂੰ ਠੱਪ ਕਰਨਾ ਜਾਂ ਠੇਸ ਪਹੁੰਚਾਉਣਾ। ਗੱਲ ਹੈ ਕਿ ਵੀ ਜਿਹੜਾ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਤੇ ਜਾਮ ਲੱਗਦੇ ਨੇ, ਉਹਨਾਂ ਦੀ ਅਸੀਂ ਆਵਾਜ਼ ਚੱਕ ਰਹੇ ਹਾਂ। ਤੇ ਇੱਕ ਵਾਰ ਫਿਰ ਪ੍ਰਸ਼ਾਸਨ ਨੂੰ ਦੇ ਅਧਿਕਾਰੀਆਂ ਦਾ ਕਹਿੰਦੇ ਕਿ ਵੀ ਜੇ ਇਸ ਕੰਪਲੇਂਟ ਸੈਂਟਰ ਨੂੰ ਕੋਈ ਹੋਰ ਥਾਂ, ਵਧੀਆ ਥਾਂ ਦਿੱਤੀ ਜਾਵੇ ਤਾਂ ਕਈ ਤਰ੍ਹਾਂ ਦੇ ਮਸਲੇ ਹੱਲ ਹੋ ਸਕਦੇ ਨੇ। ਤੇ ਇੱਥੇ ਕਈ ਅਧਿਕਾਰੀਆਂ ਨੇ ਦੱਸਿਆ ਵੀ ਸੀ ਸਾਨੂੰ, ਕੈਮਰੇ ਦੇ ਅੱਗੇ ਤਾਂ ਨਹੀਂ ਆਏ, ਤੇ ਕਿ ਵੀ ਸਾਨੂੰ ਤਾਂ ਬੈਠਣ ਵਾਸਤੇ ਥਾਂ ਚਾਹੀਦੀ, ਜਿੱਥੇ ਮਰਜ਼ੀ ਥਾਂ ਦੇਣਗੇ ਅਸੀਂ ਤਾਂ ਬੈਠ ਕੇ ਲੋਕਾਂ ਦੀਆਂ ਮੁਸ਼ਕਲਾਂ ਹੀ ਹੱਲ ਕਰਨੀਆਂ। ਤੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਵੀ ਇਹ ਸ਼ਹਿਰ ਦੇ ਸੈਂਟਰ ਦੇ ਵਿੱਚ ਹੈ, ਕੰਪਲੇਂਟਾਂ ਜਦੋਂ ਹੱਲ ਕਰਨੀਆਂ ਹੁੰਦੀਆਂ ਨੇ ਲੋਕਾਂ ਦੇ ਜਿਹੜੀਆਂ ਕੰਪਲੇਂਟ ਆਉਂਦੀਆਂ ਨੇ ਬਿਜਲੀ ਦੀਆਂ, ਹੁਣ ਹੁੰਦੀਆਂ ਵੀ ਜੇ ਗੱਲ ਕੀਤੀ ਜਾਵੇ ਕੰਪਲੇਂਟਾਂ ਦੀ ਤਾਂ ਉਹ ਵੀ ਹੁਣ ਆਨਲਾਈਨ ਹੀ ਹੁੰਦੀਆਂ ਨੇ, ਆਨਲਾਈਨ ਹੀ ਹੁੰਦੀਆਂ ਨੇ। ਤੇ ਅਧਿਕਾਰੀ ਤਾਂ ਕਹਿੰਦੇ ਨੇ ਕਿ ਵੀ ਸਾਨੂੰ ਤਾਂ ਜਿੱਥੇ ਮਰਜ਼ੀ ਬਹਿਣ ਵਾਸਤੇ ਥਾਂ ਦੇ ਦਿਓ, ਅਸੀਂ ਉੱਥੇ ਹੀ ਬੈਠ ਕੇ ਲੋਕਾਂ ਦੇ ਜਿਹੜੀਆਂ ਕੰਪਲੇਂਟਾਂ ਨੇ ਉਹਨਾਂ ਨੂੰ ਹੱਲ ਕਰ ਦਿਆਂਗੇ। ਤੇ ਕਈ ਸ਼ਹਿਰ ਵਾਸੀਆਂ ਨੇ ਕਿਹਾ ਕਿ ਜਿਹੜਾ ਇਹ ਨਵਾਂ ਕੰਪਲੇਂਟ ਸੈਂਟਰ ਬਣਿਆ, ਜੇ ਇਸ ਨੂੰ ਪੁਰਾਣੇ ਨੂੰ ਨਵੇਂ ਦੀ ਥਾਂ ਤੇ ਸ਼ਿਫਟ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ, ਜਾਮ ਵੀ ਨਹੀਂ ਲੱਗਣਗੇ ਤੇ ਅਧਿਕਾਰੀਆਂ ਨੂੰ ਨਵੀਂ ਬਿਲਡਿੰਗ ਵੀ ਮਿਲ ਜਾਵੇਗੀ ਤੇ ਪਾਰਕਿੰਗ ਦੀ ਵੀ ਕੋਈ ਮੁਸ਼ਕਲ ਨਹੀਂ ਆਵੇਗੀ। ਦੇਖਦੇ ਹਾਂ ਹੁਣ ਪ੍ਰਸ਼ਾਸਨ ਇਸ ਪਾਸੇ ਕਿੰਨਾ ਕੁ ਧਿਆਨ ਦਿੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਇੱਥੇ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਇਹ ਵੀ ਆਵਾਜ਼ ਗੌਰ ਕੀਤਾ ਜਾਵੇ ਕਿ ਵੀ ਜਿਵੇਂ ਕੜਾਕੇ ਦੀ ਗਰਮੀ ਪੈ ਰਹੀ ਹੈ, 45 46 ਡਿਗਰੀ ਪਾਰਾ ਹੈ, ਕਿ ਵੀ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਇਨਸਾਨ ਨੇ। ਦੇਖ ਸਕਦੇ ਹੋ ਨਾ ਤਾਂ ਉਹਦੇ ਉੱਤੇ ਕੋਈ ਛਪਰਾ ਹੈ ਤੇ ਨਾ ਹੀ ਕੋਈ ਛਾਂ ਦਾ ਪ੍ਰਬੰਧ ਹੈ। ਉਹਨਾਂ ਦੇ ਵਹੀਕਲ ਵੀ ਤੇ ਆਪ ਵੀ ਧੁੱਪ ਦੇ ਵਿੱਚ ਬਹਿਣਾ ਕੋਈ ਸੌਖੀ ਗੱਲ ਨਹੀਂ ਹੈ। ਤੇ ਇਸੇ ਕਰਕੇ ਕਹਿ ਰਹੇ ਹਾਂ ਕਿ ਵੀ ਪ੍ਰਸ਼ਾਸਨ ਇਹਨਾਂ ਨੂੰ ਕੋਈ ਢੁਕਵੀਂ ਥਾਂ ਦੇਵੇ ਜਿੱਥੇ ਬਹਿਣ ਦਾ ਵੀ ਪ੍ਰਬੰਧ ਕੀਤਾ ਜਾਵੇ ਤੇ ਜਿੱਥੇ ਪਾਰਕਿੰਗ ਦਾ ਵੀ ਕੋਈ ਦਿੱਕਤ ਨਾ ਆਵੇ ਤੇ ਆਉਣ ਜਾਣ ਵਾਲਿਆਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਮੇਨ ਮਸਲਾ ਹੈ ਕਿ ਵੀ ਇਹ ਕੰਪਲੇਂਟ ਸੈਂਟਰ ਦੀ ਆੜ ਦੇ ਵਿੱਚ ਹੀ ਜਿਵੇਂ ਰੇਹੜੀਆਂ ਰੂੜੀਆਂ ਖੜਦੀਆਂ ਨੇ, ਇਹਨਾਂ ਵੱਲ ਮਸਲਾ ਹੱਲ ਕੀਤਾ ਜਾਵੇ।
ਇਹ ਹੱਥ ਲਵੇੜੂਗਾ ਯਾਰ ਮੈਨੂੰ।